ਬਹੁਤ ਵੱਡੀ ਖਬਰ ਆ, ਜਿਵੇਂ ਕਿ ਹਰਿਆਣੇ ਦੇ ਵਿੱਚੋਂ ਇੱਕ ਜੋਤੀ ਨਾਮ ਦੀ ਕੁੜੀ ਫੜੀ ਜਾਂਦੀ ਆ, ਜਿਹਦਾ ਲਿੰਕ ਪਾਕਿਸਤਾਨ ਦੇ ਨਾਲ। ਪਾਕਿਸਤਾਨ ਦੇ ਵਿੱਚ ਕਿਵੇਂ ਜਾਂਦੀ ਆ ਔਰ ਕਿਉਂ ਜਾਂਦੀ ਆ, ਵਜ੍ਹਾ ਕੀ ਆ, ਉਹਦਾ ਇੱਕ ਵੀਡੀਓ ਨਿਕਲ ਕੇ ਆ ਗਿਆ। ਉਹ ਵੀਡੀਓ ਵੀ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਉਸ ਤੋਂ ਬਾਅਦ ਜਿਹੜੀ ਪੋਲ ਖੁੱਲ੍ਹਣੀ ਆ, ਉਹ ਤਾਂ ਹੋਰ ਵੀ ਅਹਿਮ ਹੈ। ਯਾਨੀ ਇੱਕ ਇਸ਼ਕ ਦੇ ਵਿੱਚ ਅੰਨ੍ਹੀ ਹੋ ਕੇ ਪਾਕਿਸਤਾਨ ਦੇ ਵਿੱਚ ਕਿਵੇਂ ਚਲੀ ਜਾਂਦੀ ਹੈ ਔਰ ਦੂਜੇ ਪਾਸੇ ਆਪਣੇ ਹੀ ਦੇਸ਼ ਦੇ ਨਾਲ ਗਦਾਰੀ ਕਿਵੇਂ ਕਰਦੀ ਹੈ। ਸੱਤ ਖੁਲਾਸੇ ਅੱਜ ਤੁਹਾਡੇ ਸਾਹਮਣੇ ਕਰਾਂਗੇ। ਇੱਕ ਇੱਕ ਕਰਕੇ ਮੈਂ ਤੁਹਾਨੂੰ ਪੂਰੀ ਅਪਡੇਟ ਦੇਵਾਂਗਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਪਾਕਿਸਤਾਨ ਦੇ ਵਿੱਚ ਇੱਕ ਬਹੁਤ ਵੱਡਾ ਲਿੰਕ ਔਰ ਦੂਜੇ ਪਾਸੇ ਭਾਰਤ ਦੀ ਫੌਜ ਦੀ ਪੂਰੀ ਜਾਣਕਾਰੀ। ਮੈਂ ਪਹਿਲਾਂ ਹੀ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਇਹ ਸੰਦੇਸ਼ਾ ਦੇ ਵੀ ਚੁੱਕਿਆ ਕਿ ਪਹਿਲਗਾਮ ਦਾ ਅਟੈਕ ਕਰਵਾਉਣ ਦੇ ਵਿੱਚ Jyoti Malhotra, ਜਿਹੜੀ ਜੋਤੀ, ਉਸੇ ਦਾ ਹੀ ਹੱਥ ਸੀ। ਤਾਂ ਹੁਣ ਤੁਹਾਡੇ ਸਾਹਮਣੇ ਮੈਂ ਇਹਦਾ ਇੱਕ ਵੀਡੀਓ ਪਹਿਲਾਂ ਸੁਣਾਉਂਗਾ, ਉਸ ਤੋਂ ਬਾਅਦ ਇੱਕ ਵੀਡੀਓ ਦਿਖਾਉਂਗਾ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਜੋਤੀ ਨੇ ਆਪਣੇ ਲਈ, ਯਾਨੀ ਆਪਣੇ ਇਸ਼ਕ ਦੇ ਲਈ ਬਹੁਤ ਵੱਡਾ ਦੇਸ਼ ਧਰੋਹ ਕੀਤਾ, ਪੂਰੇ ਭਾਰਤ ਦੇ ਨਾਲ ਗਦਾਰੀ ਕੀਤੀ ਹੈ। ਫਿਲਹਾਲ ਉਹਨੂੰ ਅਰੈਸਟ ਕਰ ਲਿੱਤਾ ਗਿਆ। ਔਰ ਹੁਣ ਪਹਿਲਾਂ ਤੁਸੀਂ ਇਹਦੇ ਸੱਤ ਖੁਲਾਸੇ ਸੁਣੋ, ਕਿਹੜੇ-ਕਿਹੜੇ ਖੁਲਾਸੇ ਨੇ। ਇੱਕ ਬੰਦੇ ਦੇ ਜ਼ਰੀਏ ਜਾਂਦੀ ਆ ਤਾਂ ਉਹ ਬੰਦਾ ਵੀ ਇਸ ਭਾਰਤ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ, ਯਾਨੀ ਪਾਕਿਸਤਾਨ ਭੇਜ ਦਿੱਤਾ ਜਾਂਦਾ। ਤਾਂ ਹੁਣ ਆਪਣੇ ਦੇਸ਼ ਦੇ ਵਿੱਚ ਕਿੰਨੇ ਫੜੇ ਜਾਂਦੇ ਆ, ਉਹ ਤਾਂ ਮੈਂ ਬਾਅਦ ਦੇ ਵਿੱਚ ਦਿਖਾਊਂਗਾ। ਔਰ ਪਹਿਲਾਂ ਇਹ ਜੋਤੀ ਹੈ ਜਿਹੜੀ, ਇਹਦੀ ਤੁਹਾਨੂੰ ਇੱਕ ਐਸੀ ਵੀਡੀਓ ਦਿਖਾਊਂਗਾ ਜਿਹੜੀ ਵਾਇਰਲ ਹੋ ਚੁੱਕੀ ਹੈ, ਉਹ ਪਹਿਲੀ ਵਾਰ ਦੇਖੋਗੇ। ਪਹਿਲਾਂ ਇਹਦੇ ਉੱਤੇ ਜਿਹੜੇ ਸੱਤ ਖੁਲਾਸੇ ਨੇ, ਇਹ ਵੀ ਦੇਖ ਲਓ ਜਰਾ ਕਿ ਮਾਮਲਾ ਕੀ ਹੈ। ਸੁਣੋ।
Jyoti Malhotra case में खुलासा नंबर 1। Jyoti Malhotra का नई दिल्ली में पाकिस्तान हाई कमीशन के कर्मचारी एहसान उर रहीम उर्फ दानिश के साथ गहरा रिश्ता था। ये वही दानिश है जिसे भारत सरकार ने 13 मई 2025 को जासूसी के आरोप में पर्सोना नॉन ग्राटा, यानी कि अनवांटेड पर्सन, अवांछित व्यक्ति घोषित कर दिया था और देश छोड़ने को कहा था। दरअसल ज्योति 2023 में वीजा के लिए पाकिस्तान हाई कमीशन गई थी, जहां उसकी मुलाकात दानिश से होती है। दानिश ने ज्योति को पाकिस्तान के टूर के लिए काफी मदद की, वहां रहना, घूमना, सब कुछ इंतजाम करवाया। इस दौरान दोनों काफी क्लोज भी आ गए। यहां तक कि ज्योति ने पाकिस्तान हाई कमीशन में हुई इफ्तार पार्टी में भी हिस्सा लिया था। उसने दानिश के साथ एक वीडियो भी रिकॉर्ड किया। यही वीडियो ज्योति की पोल खोलने वाला भी साबित हो रहा है। इसके अलावा ज्योति ने दानिश की बेगम को अपने घर पर भी इनवाइट किया था, जो दोनों के बीच के रिश्ते को दिखाता है। खुलासा नंबर 2, ज्योति एक पाकिस्तानी खुफिया एजेंट के साथ लव अफेयर में थी और हाल ही में उन दोनों ने एक साथ इंडोनेशिया के बाली की यात्रा की थी। ये एजेंट दानिश था या फिर उससे जुड़ा कोई और शख्स था, फिलहाल ये साफ नहीं है, पर बाली जाना शक पैदा जरूर करता है। कुछ लोग दावा कर रहे हैं कि ज्योति लव जिहाद के जाल में फंस गई। हालांकि इस दावे की अब तक कोई भी आधिकारिक तौर पर पुष्टि नहीं हुई है।
खुलासा नंबर 3, ज्योति ने 2023 में दो बार और 2025 में एक बार पाकिस्तान की यात्रा की। यहां उसने आईएसआई एजेंटों से मुलाकात की। 2023 की पहली यात्रा में ज्योति एक डेलीगेशन के साथ पाकिस्तान गई थी, जहां दानिश ने उसकी मुलाकात आईएसआई एजेंट अली एहसान शाकिर और राणा शहबाज से करवाई थी। जबकि मार्च 2025 में जब ज्योति फिर से पाकिस्तान गई तो वहां उसकी ट्रिप का पूरा इंतजाम, पूरा खर्चा पाकिस्तानी एजेंटों ने ही किया। ज्योति ने इन
ਤਾਂ ਸੁਣ ਲਿਆ ਤੁਸੀਂ, ਜਿਵੇਂ ਜੋਤੀ ਨਾਮ ਦੀ ਕੁੜੀ ਇੱਕ ਹਰਿਆਣੇ ਦੇ ਵਿੱਚੋਂ, ਯਾਨੀ ਹਿਸਾਰ ਦੇ ਵਿੱਚੋਂ ਪਾਕਿਸਤਾਨ ਦੇ ਵਿੱਚ ਵੀ ਪਹੁੰਚ ਜਾਂਦੀ ਹੈ ਔਰ ਉਹਦਾ ਰਿਸ਼ਤਾ ਕੀ ਹੈ ਇੱਕ ਬੰਦੇ ਦੇ ਨਾਲ, ਕਹਿੰਦੇ ਉਹਦਾ ਉੱਥੇ ਚੱਕਰ ਸੀ, ਪੰਜਾਬੀ ਦੇ ਵਿੱਚ ਕਹੀਏ ਤਾਂ ਪਾਕਿਸਤਾਨ ਦੇ ਅੰਦਰ। ਔਰ ਉਸ ਤੋਂ ਬਾਅਦ ਉਹ ਆਪਣੇ ਚੱਕਰ ਦੇ ਵਿੱਚ ਸਾਡੇ ਮੁਲਕ ਦਾ ਡੇਟਾ, ਸਾਡੀ ਆਰਮੀ ਦੀ ਜਾਣਕਾਰੀ, ਕਿੱਥੇ ਕਿੱਥੇ ਸਾਡੀ ਆਰਮੀ ਦੇ ਅੱਡੇ ਨੇ, ਕਿੱਥੇ ਕਿੱਥੇ ਆਰਮੀ ਬਹਿੰਦੀ ਹੈ, ਕੀ ਗਤੀਵਿਧੀ ਚੱਲ ਰਹੀ ਹੈ ਪੂਰੇ ਭਾਰਤ ਦੇ ਅੰਦਰ। ਯਾਨੀ ਤੁਸੀਂ ਵੇਖੋ ਇੱਕ ਯੁੱਧ ਦਾ ਮਾਹੌਲ ਕਿਵੇਂ ਬਣਿਆ। ਪੂਰੇ ਯੁੱਧ ਦੇ ਮਾਹੌਲ ਦੇ ਅੰਦਰ ਇਸ ਗੱਲ ਦਾ, ਇਸ ਕੁੜੀ ਦਾ ਹੱਥ ਹੈ। ਯਾਨੀ ਪਹਿਲਗਾਮ ਦੇ ਵਿੱਚ ਅਟੈਕ ਹੁੰਦਾ ਤਾਂ ਉਸ ਤੋਂ ਪਹਿਲਾਂ ਹੀ ਇਹ ਜਨਾਨੀ ਜਿਹੜੀ ਫੜੀ ਜਾਂਦੀ ਹੈ ਹਰਿਆਣੇ ਦੇ ਵਿੱਚੋਂ, ਹਿਸਾਰ ਦੇ ਵਿੱਚੋਂ, Jyoti Malhotra, ਤਾਂ ਇਹ ਪਹਿਲਾਂ ਹੀ ਪਹਿਲਗਾਮ ਦੇ ਵਿੱਚ ਪਹਿਲਾਂ ਜਾ ਕੇ ਆਈ ਹੈ, ਉੱਥੇ ਘੁੰਮ ਕੇ ਵੀ ਆਉਂਦੀ ਸੀ ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਯਾਨੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਆਤੰਕਵਾਦੀਆਂ ਦੁਆਰਾ। ਤਾਂ ਫੇਰ ਉੱਥੋਂ ਪਤਾ ਲੱਗਦਾ ਕਿ ਜਿਹੜਾ ਹੁਣ ਫੜੀ ਜਾਂਦੀ ਆ ਤਾਂ ਇਹਨੇ ਕਈ ਸਾਰੇ ਵੱਡੇ ਰਾਜ ਉਗਲ ਦਿੱਤੇ ਨੇ। ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉਹਦੇ ਵਿੱਚ ਵੀ ਇਹਦਾ ਹੱਥ ਮੰਨਿਆ ਜਾ ਰਿਹਾ। ਔਰ ਦੂਜੇ ਪਾਸੇ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ, ਉਹ ਬਹੁਤ ਕੜਾ ਐਕਸ਼ਨ ਲੈ ਰਹੇ ਨੇ ਜਿਹੜੇ ਜਿਹੜੇ ਜਾਸੂਸ ਫੜੇ ਜਾ ਰਹੇ ਨੇ, ਜਿਵੇਂ ਕਿ ਕਦੇ ਕੋਈ ਬਠਿੰਡੇ ਦੇ ਵਿੱਚੋਂ ਫੜਿਆ ਜਾਂਦਾ, ਕਦੇ ਕੋਈ ਹਿਸਾਰ ਦੇ ਵਿੱਚੋਂ ਫੜਿਆ ਜਾਂਦਾ, ਵੱਖ-ਵੱਖ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਦੇ ਵਿੱਚੋਂ ਜਾਸੂਸ ਫੜੇ ਜਾ ਰਹੇ ਨੇ। ਬਹੁਤ ਸਾਰੀਆਂ ਔਰਤਾਂ ਫੜੀਆਂ ਜਾ ਰਹੀਆਂ ਨੇ ਤੇ ਬਹੁਤ ਸਾਰੇ ਜਿਹੜੇ ਕਿ ਨੌਜਵਾਨ ਫੜੇ ਜਾ ਰਹੇ ਨੇ। ਆਪਣੇ ਹੀ ਭਾਰਤ ਦੇ ਨਾਲ, ਆਪਣੇ ਹੀ ਪੰਜਾਬ ਦੇ ਨਾਲ, ਆਪਣੀਆਂ ਹੀ ਸਟੇਟਾਂ ਦੇ ਨਾਲ ਬਹੁਤ ਵੱਡਾ ਇੱਕ ਦੇਸ਼ ਧਰੋਹ, ਬਹੁਤ ਵੱਡੀ ਇੱਕ ਦੇਸ਼ ਦੀ ਗਦਾਰੀ ਹੈ। ਇਹ ਗਦਾਰ ਨੇ ਇਹ ਸਾਡੇ ਦੇਸ਼ ਦੇ, ਜਿਹੜੇ ਸਾਡੇ ਦੇਸ਼ ਨੂੰ ਮਰਵਾਉਣਾ ਚਾਹੁੰਦੇ। ਇੱਕ ਯੁੱਧ ਦਾ ਮਾਹੌਲ ਖੜਾ ਹੋ ਗਿਆ, ਫਿਰ ਵੀ ਉਹਨਾਂ ਨੂੰ ਉਹ ਪੂਰੀ ਜਾਣਕਾਰੀ ਦਿੰਦੇ ਰਹਿੰਦੇ ਨੇ। ਤਾਂ ਪਰ ਹੁਣ ਇੱਥੇ ਸਾਡੇ ਦੇਸ਼ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਵੱਡੇ ਪੱਧਰ ਤੇ ਇਹਨਾਂ ਗੱਲਾਂ ਦਾ ਸਾਥ ਦੇਣਾ ਸਾਡੇ ਲੋਕਾਂ ਨੂੰ ਜ਼ਰੂਰੀ ਹੈ। ਜੇਕਰ ਤੁਹਾਨੂੰ ਕਿਤੇ ਵੀ ਸ਼ੱਕ ਲੱਗਦਾ ਕਿ ਆ ਬੰਦਾ ਸ਼ੱਕੀ ਆ ਜਾਂ ਕੋਈ ਔਰਤ ਹੈ, ਇਹਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਮਾਹੌਲ ਹਲੇ ਵੀ ਸ਼ਾਂਤ ਨਹੀਂ ਹੋਇਆ। ਬਹੁਤੇ ਲੋਕ ਸਾਡੇ ਕਹਿੰਦੇ ਹੋਣਗੇ ਵੀ ਜੰਗ ਰੁਕ ਗਈ ਹੈ ਤੇ ਜਾਂ ਫਿਰ ਸੀਜ਼ ਫਾਇਰ ਹੋ ਗਿਆ। ਨਹੀਂ ਹੋਇਆ, ਕਿਉਂਕਿ ਬੀਤੀ ਰਾਤ ਜਿਹੜੀ ਮੈਂ ਵੀਡੀਓ ਪਾਈ ਆ 18 ਮਈ ਦੀ, ਉਸ ਵੀਡੀਓ ਦੇ ਨਾਲ ਵੀ ਤਹਿਲਕਾ ਮੱਚ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਲੱਗਦਾ ਸੀ ਕਿ ਸਾਡੇ ਭਾਰਤ ਦੇ ਵਿੱਚ ਜੰਗ ਰੁਕ ਗਈ ਹੈ। ਦਰਅਸਲ ਦੇ ਵਿੱਚ ਜੰਗ ਰੁਕੀ ਨਹੀਂ ਹੈ। ਉਹ ਜਿਹੜਾ ਸੀਜ਼ ਫਾਇਰ ਦਾ ਇੱਕ ਡੇਟ ਰੱਖੀ ਗਈ ਸੀ 18 ਮਈ, 18 ਮਈ ਦਾ ਇੱਕ ਬਹੁਤ ਵੱਡਾ ਆਸ਼ੰਕਾ ਸੀ ਕਿ ਭਾਈ ਰਾਤ ਨੂੰ ਜਿਹੜਾ ਕਿ ਕੋਈ ਉਧਰਲੇ ਪਾਸਿਓਂ, ਪਾਕਿਸਤਾਨ ਵਾਲੇ ਪਾਸਿਓਂ ਅਟੈਕ ਵੀ ਹੋ ਸਕਦਾ। ਤਾਂ ਪੰਜਾਬ ਵਾਲਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਾਲੇ ਤੱਕ ਕੋਈ ਜੰਗ ਨਾ ਰੁਕੀ ਆ ਤੇ ਨਾ ਰੁਕਣੀ ਹੈ। ਹਾਲਾਂਕਿ ਜੇ ਤੁਸੀਂ ਮੇਰੀ ਗੱਲ ਤੇ ਯਕੀਨ ਕਰੋਗੇ ਤੇ ਡਰਾ ਦੇਣ ਵਾਲੀ ਅੱਜ ਤੁਹਾਡੇ ਸਾਹਮਣੇ ਮੈਂ ਗੱਲ ਧਰੂੰਗਾ, ਕਿਉਂਕਿ ਜਿਹੜੀ ਇਹ ਗ੍ਰੰਥ ਦੇ ਵਿੱਚ ਲਿਖੀ ਗਈ ਹੈ, ਇਹਦੀ ਭਵਿੱਖਬਾਣੀ ਦੀ ਮੈਂ ਵੀਡੀਓ ਵੀ ਪਾ ਚੁੱਕਿਆ ਕਈ ਦਿਨ ਪਹਿਲਾਂ, ਕਿਉਂਕਿ ਜੰਗ ਦੇ ਅਨੁਮਾਨ ਇੱਥੋਂ ਤੱਕ ਲਾਏ ਜਾ ਰਹੇ ਆ ਕਿ ਤਿੰਨ ਮੁਲਕ ਚੜ੍ਹ ਕੇ ਆਉਣਗੇ, 13 ਮੁਲਕ, ਸੌਰੀ, 13 ਮੁਲਕ ਚੜ੍ਹ ਕੇ ਆਉਣਗੇ ਹਿੰਦੁਸਤਾਨ ਦੇ ਉੱਤੇ, ਤੇ ਹਿੰਦੁਸਤਾਨ ਦੀ ਆਬਾਦੀ 140 ਕਰੋੜ 150 ਦੇ ਕਰੀਬ ਹੈ। ਤਾਂ ਹੁਣ ਤੁਸੀਂ ਸਮਝੋ ਕਿ ਉਹਦੇ ਵਿੱਚੋਂ 30 ਕਰੋੜ ਦੀ ਆਬਾਦੀ ਰਹਿਣੀ ਹੈ, ਬਾਕੀ ਪੂਰੇ ਵਿਸ਼ਵ ਦੇ ਅੰਦਰ ਪੂਰੇ 30 ਕਰੋੜ ਰਹਿਣੀ ਹੈ, ਯਾਨੀ ਇਕੱਲੇ ਭਾਰਤ ਦੇ ਮੁਕਾਬਲੇ ਪੂਰੇ ਵਿਸ਼ਵ ਦੇ ਅੰਦਰ ਜਿੱਥੋਂ ਤੱਕ ਦੁਨੀਆ ਵੱਸਦੀ ਹੈ ਉੱਥੇ ਤੱਕ ਪੂਰੀ ਕੁੱਲ ਸੰਖਿਆ ਯਾਨੀ ਆਬਾਦੀ ਯਾਨੀ ਲੋਕਾਂ ਦੀ ਕੁੱਲ ਯਾਨੀ 60 ਕਰੋੜ ਦੀ ਸੰਖਿਆ ਰਹਿ ਜਾਣੀ। ਤਾਂ ਇਹਨਾਂ ਗੱਲਾਂ ਦਾ ਜਿਹੜਾ ਬਿਲਕੁਲ ਸਪਸ਼ਟ ਹੋ ਚੁੱਕਿਆ ਕਿ ਜਿਹੜੀ ਜੰਗ ਲੱਗਣੀ ਹੈ, ਜੰਗ 6 ਮਹੀਨੇ 16 ਦਿਨ ਚੱਲਣੀ ਹੈ, ਇਹ ਵੀ ਗੱਲ ਦਾ ਦਾਅਵਾ ਹੈ। ਔਰ ਹੁਣ ਭਾਰਤ ਦੇ ਨਾਲ ਜਿਹੜੇ ਮੁਲਕ ਲੜਨਗੇ ਤਾਂ ਇਹਨਾਂ ਤੋਂ ਜਿੱਤੂਗਾ ਕੌਣ? ਭਾਰਤ ਦੀ ਜਿੱਤ ਹੋਣੀ ਹੈ, ਪਰ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਣਾ, ਕਿਉਂਕਿ ਅਕਸਰ ਤੁਸੀਂ ਵੇਖਿਆ ਹੋਣਾ ਬਾਬਾ ਬੇਂਗਾ ਦੀਆਂ ਜੇਕਰ ਤੁਸੀਂ ਵੀਡੀਓ ਦੇਖਦੇ ਹੋਵੋਗੇ ਤਾਂ ਉਹਨੇ ਕਈ ਭਵਿੱਖਬਾਣੀਆਂ ਕੀਤੀਆਂ ਸੀ ਕਿ ਭਾਈ ਇੱਕ ਸਮਾਂ ਆਉਣਾ ਕਿ ਮਹਾਮਾਰੀ ਆਉਣੀ ਆ, ਉਹ ਕਰੋਨਾ ਕਾਲ ਆਇਆ। ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਰਾਸ਼ਟਰਪਤੀ ਟਰੰਪ ਹੈ, ਦੂਜੀ ਵਾਰ ਯਾਨੀ ਰਾਸ਼ਟਰਪਤੀ ਬਣਨਾ ਜਦੋਂ ਉਹਨੇ, ਉਸ ਵਕਤ ਉਹਦਾ ਦਿਮਾਗ ਹਿੱਲਣਾ। ਵਾਕਈ ਹਿੱਲ ਚੁੱਕਿਆ, ਕਿਉਂਕਿ ਤੁਸੀਂ ਦੇਖਦੇ ਹੋ ਟਵੀਟ ਕਰ ਦਿੰਦਾ, ਕਹਿੰਦਾ ਮੈਂ ਜੰਗ ਰੁਕਵਾ ਦਿੱਤੀ, ਬਾਅਦ ਦੇ ਵਿੱਚ ਕਹਿੰਦਾ ਸਾਡੇ ਰਕਸ਼ਾ ਮੰਤਰੀ ਨਾਲ ਗੱਲ ਹੋਈ ਆ, ਮੈਨੂੰ ਤਾਂ ਮਤਲਬ ਨਹੀਂ। ਤਾਂ ਉਹ ਪੁੱਠੇ ਸਿੱਧੇ ਬਿਆਨ ਦਿੰਦਾ। ਫਿਰ ਕਹਿੰਦਾ ਮੈਂ ਤੁਰਕੀ ਨੂੰ ਆਪਣੇ ਹਥਿਆਰ ਵੇਚੂਗਾ, ਪਾਕਿਸਤਾਨ ਨੂੰ ਵੇਚੂਗਾ, ਹਿੰਦੁਸਤਾਨ ਦੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਬਹੁਤ ਸਾਰੀਆਂ ਪੁੱਠੀਆਂ ਸਿੱਧੀਆਂ ਗੱਲਾਂ ਯਾਨੀ ਚੱਲ ਰਹੀਆਂ ਨੇ, ਇਹਦੇ ਸੰਕੇਤ ਨੇ। ਤਾਂ ਹੁਣ ਜਿੰਨੇ ਵੀ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ ਕਿ ਵਾਕਈ ਇਹ ਗੱਲਾਂ ਸੱਚੀਆਂ ਨੇ ਜਾਂ ਆਉਣ ਵਾਲੇ ਭਵਿੱਖ ਦੇ ਵਿੱਚ ਹੋ ਸਕਦੀਆਂ ਨੇ, ਸ਼ੇਅਰ ਜ਼ਰੂਰ ਕਰਨੀ। ਔਰ ਜਿੰਨੇ ਵੀ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।